ਇਸオイル ਦੇ ਨਾਲ ਆਪਣੀ ਸਕਿਨ ਨੂੰ ਟਾਈਟ ਕਰ ਸਕਦੇ ਹੋ ਲੂਜ਼ ਹੋ ਗਈ ਸਕਿਨ ਸਕਿਨ ਤੇ ਝੁਰੜੀਆਂ ਨੇ ਕਿਸ ਤਰੀਕੇ ਨਾਲ ਤੁਸੀਂ ਨੂੰ ਇਸਤੇਮਾਲ ਕਰਨਾ ਹੈ ਤਾਂ ਜੋ ਤੁਹਾਡੀ ਜਿਹੜੀ ਲੂਜ਼ ਸਕਿਨ ਹੈ ਉਹ ਟਾਈਟ ਹੋ ਜਾਵੇ ਅਗਰ ਤੁਹਾਡੀ ਸਕਿਨ ਜਿਹੜੀ ਹੈ نیچے ਨੂੰ ਢਲਕ ਰਹੀ ਹੈ ਉਹ ਕਿਦਾਂ ਟਾਈਟ ਹੋਵੇ ਹੈਨਾ ਤੁਹਾਡੇ ਜੇ ਡਾਲ ਸਰਕਲ ਦੀ ਪ੍ਰੋਬਲਮ ਹੈ ਉਹ ਕਿਦਾਂ ਠੀਕ ਹੋਵੇ ਅਗਰ ਤੁਹਾਡੇ ਸਕਿਨ ਤੇ ਚਮਕ ਨਹੀਂ ਹੈਗੀ ਉਹ ਕਿਦਾਂ ਠੀਕ ਹੋਵੇ ਤੇ ਇਸ ਔਇਲ ਦੇ ਵਿੱਚ ਹੋਰ ਆਪਾਂ ਕੀ ਮਿਕਸ ਕਰਨਾ ਹੈ ਜਿਹਦੇ ਨਾਲ ਆਪਣੀ ਸਕਿਨ ਬਿਲਕੁਲ ਬ੍ਰਾਈਟ ਤੇ ਇਕਦਮ ਟਾਈਟ ਹੋ ਜਾਵੇ ਉਸ ਤੋਂ ਪਹਿਲਾਂ ਚੈਨਲ ਤੇ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਨੂੰ ਜਰੂਰ ਪ੍ਰੈਸ ਕਰਨਾ ਕਿਉਂਕਿ ਫਿਊਚਰ ਵਿੱਚ ਜਿਹੜੀ ਵੀ ਵੀਡੀਓ ਆਵੇਗੀ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਔਰ ਸੋਹਣਾ ਜਿਹਾ ਕਮੈਂਟ ਲਿਖਣਾ ਜਿੱਥੇ ਵੀ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਨੂੰ ਕਮੈਂਟ ਜਰੂਰ ਲਿਖਣਾ ਤਾਂ ਜੋ ਮੈਨੂੰ ਪਤਾ ਚੱਲੇ ਕਿਤੇ ਕਿਤੇ ਮੇ ਫਟ ਫਟ ਪਹਿਲਾਂ ਲਾਈਕ ਕਰ ਦਿਓ ਮੇਰਾ ਨਾਮ ਬਿੰਦੂ ਹੈ ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ ਤੁਹਾਡੇ ਨਾਲ ਇੱਥੇ ਸੋਹਣੇ ਸੋਹਣੇ ਬਿਊਟੀ ਟਿਪਸ ਜਿਹੜੇ ਨੇ ਸ਼ੇਅਰ ਕਰਦੀ ਰਹਿਣੀ ਹੈ ਠੀਕ ਹੈ ਜਿਨ੍ਹਾਂ ਦੀ ਉਮਰ 50 ਸਾਲ ਦੀ ਹੋ ਗਈ ਹੋ ਚਾਹਦੇ ਨੇ ਅਸੀਂ ਦੁਬਾਰਾ ਤੋਂ 30 ਸਾਲ ਦੇ ਨਜ਼ਰ ਆਈਏ ਤੇ ਇਸ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਜਵਾਨ ਤੇ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ ਕਿਸੇ ਵੀ ਏਜ ਦੇ ਲੋਕ ਨੇ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ ਸਾਰੀ ਹੀ ਠੀਕ ਹੋਵੇਗੀ ਹੋਵੇਗੀ ਕਿਸ ਤਰੀਕੇ ਨਾਲ ਉਹ ਮੈਂ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ ਉਸ ਲਈ ਪਹਿਲਾਂ ਤੁਸੀਂ ਕੀ ਲੈਣਾ ਹੈ ਨਾਰੀਅਲ ਦਾ ਤੇਲ ਇਹ ਹੈਗੇ ਬਾਦਾਮ ਰੋਗਨ ਠੀਕ ਹੈ ਬਾਦਾਮ ਰੋਗਨ ਔਰ ਨਾਰੀਅਲ ਦਾ ਤੇਲ ਦੂਸਰੇ ਦੇ ਵਿੱਚ ਕੀ ਪਾਣਾ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਤੁਸੀਂ ਲੈਣਾ ਹੈ ਗੁਲਾਬ ਜਲ ਠੀਕ ਹੈ ਰੋਜ਼ ਵੋਲਰ ਠੀਕ ਹੈ ਤਿੰਨ ਚੀਜ਼ਾਂ ਹੋ ਗਈਆਂ ਔਰ ਚਲੋ ਜੀ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਇਹਦੇ ਵਿੱਚ ਹੋਰ ਵੀ ਆਪਾਂ ਇੱਕ ਚੀਜ਼ ਪਾਣੀ ਹੈ ਜਿਹੜੀ ਆਪਣੀ ਸਕਿਨ ਨੂੰ ਟਾਈਟ ਕਰੇਗੀ ਤੇ ਕਿਸ ਤਰੀਕੇ ਨਾਲ ਆਪਾਂ ਕਰਨਾ ਹੈ ਇਸਤੇਮਾਲ ਤਾਂ ਜੋ ਸਾਡੀ ਸਕਿਨ ਜਿਹੜੀ ਇੱਕਦਮ ਨਿੱਖਰ ਜਾਵੇ ਠੀਕ ਹੈ ਪਹਿਲਾਂ ਤੇ ਆਪਾਂ ਇਹਦੇ ਵਿੱਚ ਪਾ ਲੈਣਾ ਜਿੰਨਾ ਕੁ ਤੁਸੀਂ ਬਣਾਣਾ ਹੈ ਓਨਾ ਕੁ ਤੁਸੀਂ ਬਣਾ ਕੇ ਰੱਖ ਸਕਦੇ ਹੋ سیرਮ ਹੈ ਇਹ سیرਮ ਜਿਹੜਾ ਤੁਸੀਂ ਹਫਤੇ ਦਾ ਵੀ ਬਣਾ ਕੇ ਰੱਖ ਸਕਦੇ ਹੋ ਮਹੀਨੇ ਦਾ ਵੀ ਬਣਾ ਕੇ ਰੱਖ ਸਕਦੇ ਹੋ 15 ਦਿਨਾਂ ਦਾ ਵੀ ਬਣਾ ਕੇ ਰੱਖ ਸਕਦੇ ਉਹ ਤੁਹਾਡੀ ਮਰਜ਼ੀ ਹੈਗੀ ਠੀਕ ਹੈ ਇੱਥੇ ਆਪਾਂ ਅੱਧਾ ਇੱਕ ਚਮਚਾ ਪਾ ਲਿਆ ਇੱਥੇ ਬਾਦਾਮ ਰੋਗਣ ਠੀਕ ਹੈ ਬਾਦਾਮ ਰੋਗਣ ਪਾ ਲਿਆ ਹੈ ਔਰ ਇਹ 5-6 ਦਿਨ ਦਾ سیرਮ ਬਣ ਕੇ ਮੇਰਾ ਰੈਡੀ ਹੋ ਜਾਣਾ ਹੈ ਤੇ ਫਿਰ ਆਪਾਂ ਇਹਦੇ ਵਿੱਚ ਪਾ ਲੈਣਾ ਹੈ ਅੱਧਾ ਹੀ ਚਮਚਾ ਕੋਕੋਨਟ ਔਇਲ ਠੀਕ ਹੈ ਜੀ ਆਪਾਂ ਪਾ ਲਏ ਇੱਥੇ ਕੋਕੋਨਟ ਔਇਲ ਦੋਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਿਆ ਹੈ ਤੇ ਥੋੜਾ ਜਿਹਾ ਆਪਾਂ ਪਾ ਲੈਣ ਇਹ ਮੇਰੇ 4-5 ਦਿਨ ਇਹਦੇ ਨਾਲ ਹੀ ਨਿਕਲ ਜਾਣੇ ਨੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਏ ਗੁਲਾਬ ਜਲ ਠੀਕ ਹੈ ਜੀ ਰੋਜ਼ ਵਾਟਰ ਜਾਨੀ ਕਿ ਅੱਧਾ ਪੌਣਾ ਚਮਚਾ ਆਪਾਂ ਇਹਦੇ ਵਿੱਚ ਪਾ ਲਿਆ ਰੋਜ਼ ਵਾਟਰ ਜਾਨੀ ਕਿ ਇੱਕ ਚਮਚਾ ਹੀ ਮੈਂ ਪਾ ਲਿਆ ਇਹਦੇ ਵਿੱਚ ਰੋਜ਼ ਵਾਟਰ ਦਾ ਠੀਕ ਹੈ ਬਦਾਮ ਰੋਗਨ ਹੋ ਗਿਆ ਨਾਰੀਅਲ ਦਾ ਤੇਲ ਹੋ ਗਿਆ ਥੋੜਾ ਜਿਹਾ ਰੋਜ਼ ਵਾਟਰ ਹੋ ਗਿਆ ਔਰ ਮੇਨ ਸੀ ਜਿਹੜੀ ਆਪਣੀ ਸਕਿਨ ਨੂੰ ਟਾਈਟ ਕਰੇਗੀ ਉਹ ਕੀ ਹੈਗੀ ਏ ਇੱਕ ਚੁਟਕੀ ਪੀਸੀ ਹੋਈ ਫਟਕੜੀ ਫਿਟਕੜੀ ਜੜੀ ਹੈ ਇਹ ਸਾਡੀ ਸਕਿਨ ਨੂੰ ਟਾਈਟ ਕਰਦੀ ਹੈ ਸਾਡੀ ਸਕਿਨ ਦੇ ਰਿੰਕਲ ਖਤਮ ਕਰਦੀ ਵਿੱਚ ਬਹੁਤ کارਗਲ ਹੁੰਦੀ ਹੈ ਅਗਰ ਤੁਸੀਂ ਨਹਾਉਣ ਟਾਈਮ ਫਟਕੜੀ ਨੂੰ ਪਾਣੀ ਵਿੱਚ ਮਿਕਸ ਕਰਕੇ ਆਪਣੇ ਉਹ ਪਾਣੀ ਨਾਲ ਨਹਾਉਂਦੇ ਹੋ ਤਾਂ ਤੁਹਾਡੇ ਜਿਹੜੀ ਪਸੀਨੇ ਦੀ ਬਦਬੂ ਆਉਂਦੀ ਸਰੀਰ ਵਿੱਚੋਂ ਉਹ ਵੀ ਖਤਮ ਹੋ ਜਾਵੇਗੀ ਅਗਰ ਤੁਹਾਡੇ ਕਿਸੇ ਵੀ ਸਰੀਰ ਦਾ 파ੜ ਤੁਹਾਨੂੰ ਲੱਗ ਰਿਹਾ ਹੈ ਵੀ ਸਾਡੇ ਲੂਜ਼ ਹੋ ਰਿਹਾ ਹੈ ਉਹ ਟਾਈਟ ਹੋਣਾ ਸ਼ੁਰੂ ਹੋ ਜਾਵੇਗਾ ਅਗਰ ਇਹ ਚੀਜ਼ਾਂ ਦਾ ਮਾਸ ਲਟਕ ਰਿਹਾ ਹੈ ਤੇ ਪਾਣੀ ਨਾਲ ਨਹਾਉਣਾ ਸ਼ੁਰੂ ਕਰ ਦਿਓ ਫਟਕੜੀ ਵਾਲੇ ਨਾਲ ਤੁਹਾਡੀ ਸਕਿਨ ਫਿਰ ਦੁਬਾਰਾ ਤੋਂ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਔਰ ਤੁਸੀਂ ਦੇਖੇ ਤੁਹਾਡੀ ਸਕਿਨ ਇੱਕ ਅਜੀਬ ਤਰੀਕੇ ਦਾ ਮਤਲਬ ਕਿ ਤੁਹਾਡੇ ਸਰੀਰ ਵਿੱਚ ਇੱਕ ਬੋਡੀ ਵਿੱਚ ਐਕਟੀਵਿਟੀ ਹੋਵੇਗੀ ਜਦੋਂ ਤੁਸੀਂ ਇਸ ਤਰੀਕੇ ਨਾਲ ਫਟਕੜੀ ਵਾਲੇ ਪਾਣੀ ਨਾਲ ਨਹਾਉਣ ਲੱਗੇ ਠੀਕ ਹੈ ਤੇ ਆ ਦੇਖੋ ਫਟਕੜੀ ਮਿਕਸ ਕਰ ਲਈਏ ਤਿੰਨ ਚੀਜ਼ਾਂ ਦੇ ਵਿੱਚ ਇਹਦਾ ਬਣ ਕੇ ਸੀਰਮ ਇਸ ਤਰੀਕੇ ਨਾਲ ਸੀਰਮ ਬਣ ਕੇ ਹੋ ਜਾਣਾ ਰੈਡੀ ਇਸ ਸੀਰਮ ਨੂੰ ਕਿਸੇ ਵੀ ਡੱਬੀ ਦੇ ਵਿੱਚ ਪਾ ਕੇ ਤੁਸੀਂ ਸਟੋਰ ਕਰ ਲੈਣਾ ਹੈ ਰਾਤ ਨੂੰ ਤੁਸੀਂ ਸੌਣ ਲੱਗੇ ਫੇਸ ਬਿਲਕੁਲ ਤੁਹਾਡਾ ਵੋਸ਼ ਹੋਣਾ ਚਾਹੀਦਾ ਪਹਿਲਾਂ ਤੁਸੀਂ ਬਿਲਕੁਲ ਧੋਣਾ ਫੇਸ ਨੂੰ ਚੰਗੇ ਜੇ ਕਿਸੇ ਵੀ ਜੋੜਾ ਤੁਸੀਂ ਕੋਈ ਚੀਜ਼ ਵਰਤਦੇ ਹੋ ਜਾਂ ਤੁਸੀਂ ਹੋਮ ਮੇਡ ਫੇਸ ਵੋਸ਼ ਵਰਤਦੇ ਹੋ ਜਾਂ ਤੁਸੀਂ ਹੋਮ ਮੇਡ ਮਤਲਬ ਕਿ ਕੋਈ ਵੀ ਚੀਜ਼ ਵਰਤਦੇ ਹੋ ਜਾਂ ਤੁਸੀਂ ਕੋਈ ਵੀ ਸਾਬਣ ਕੁਝ ਵੀ ਵਰਤਦੇ ਹੋ ਉਹਦੇ ਨਾਲ ਪਹਿਲਾਂ ਆਪਣੇ ਫੇਸ ਨੂੰ ਤੁਸੀਂ ਵੋਸ਼ ਕਰ ਲੈਣਾ ਸੌਣ ਤੋਂ ਪਹਿਲਾਂ 10 ਮਿੰਟ ਸਿਰਫ ਲਾਣੇ ਨੇ ਤੁਸੀਂ ਇਸ ਆਪਣੇ ਫੇਸ ਨੂੰ 10 ਮਿੰਟ ਇਸ ਤਰੀਕੇ ਨਾਲ ਲਗਾ ਕੇ ਚੰਗੀ ਤਰ ਤੁਸੀਂ ਕਰਨੀ ਹੈਗੀ ਇਹ ਮ사ਜ ਜਿਹੇ ਦੀ ਆ ਦੇਖੋ ਇਸ ਤਰੀਕੇ ਨਾਲ ਕਰਦੀ ਹੈ ਸਿਰਮ ਦੀ ਮ사ਜ ਤੇ ਇਹ ਜਿਹੜੀ ਫਟਕੜੀ ਜਦੋਂ ਤੁਹਾਡੇ ਅੰਦਰ ਤੱਕ ਸਮਾਜ ਜਾਨੀ ਬਿਲਕੁਲ ਥੋੜੀ ਪਾਣੀ ਇੱਕ ਚੁਟਕੀ ਫਟਕੜੀ ਮੈਂ ਨਾ ਭੁੰਨ ਕੇ ਤਵੇ ਤੇ ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾਇਆ ਹੋਇਆ ਹੈ ਤੇ ਇਸ ਤਰੀਕੇ ਨਾਲ ਪਾਊਡਰ ਜਿਹੜਾ ਬਣਾ ਕੇ ਆਪਾਂ ਰੱਖਿਆ ਹੋਇਆ ਸਟੋਰ ਕਰਕੇ ਫਿਰ ਤੁਸੀਂ ਲਗਾ ਕੇ ਪਹਿਲਾਂ ਤਾਂ ਚੰਗੀ ਤਰ੍ਹਾਂ ਆਪਣੇ ਮ사ਜ ਕਰਨੀ ਹੈ ਪੂਰੀ ਤਰ੍ਹਾਂ ਆਪਣੀ ਸਕਿਨ ਦੇ ਅੰਦਰ ਤੱਕ ਇਹ ਵਾਲਾ ਸਿਰਮ ਜਿਹੜਾ ਇਹ ਵਾਲੇ ਔਇਲ ਜਿਹੜੇ ਨੇ ਚਲੇ ਜਾਣਾ ਇਹਨਾ ਔਇਲ ਦਾ ਕੀ ਫਾਇਦਾ ਹੈ ਜਿਹੜੀ ਆਪਣੇ ਜਦੋਂ ਆਪਾਂ 30+ ਹੋ ਜਾਂਦੇ ਆ ਜਦੋਂ 30 ਸਾਲ ਦੀ ਉਮਰ ਤੋਂ ਬਾਅਦ ਆਪਣੀ ਸਕਿਨ ਜਿਹੜੀ ਹੈ ਨਾ ਔਖੀ ਸੁੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਜਿਹੜਾ ਨੇਚਰਲ ਔਇਲ ਹੁੰਦਾ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਕਈ ਵਾਰ ਮੇਰੀਆਂ ਭੈਣਾਂ ਨੇ ਗਲਤੀਆਂ ਕੀਤੀਆਂ ਹੁੰਦੀਆਂ ਨੇ ਬਹੁਤ ਸਾਰੇ ਫੇਸ਼ਲ ਕੀਤੇ ਹੁੰਦੇ ਨੇ ਬਹੁਤ ਸਾਰੇ ਬਿਨਾਂ ਹੀ ਵਜ੍ਹਾ ਤੋਂ ਫੇਸ ਪੈਕ ਲਗਾਏ ਹੁੰਦੇ ਨੇ ਕਿਉਂਕਿ ਹਰ ਫੇਸ ਪੈਕ ਹਰ ਸਕਿਨ ਦੇ ਰਿਕੋਰਡਿੰਗ ਹੁੰਦਾ ਹੈ ਤੇ ਕਈ ਵਾਰ ਗਲਤ ਫੇਸ ਪੈਕ ਲਗਾ ਕੇ ਉਹ ਜਿਹੜਾ ਔਇਲ ਹੁੰਦਾ ਨਾ ਨੇਚਰਲ ਉਹ ਖਤਮ ਹੋ ਗਿਆ ਹੁੰਦਾ ਇਹਨਾਂ ਦੇ ਮਨ ਕੀ ਮੁੜੇ ਦੇ ਵਿੱਚੋਂ ਤੇ ਜਦੋਂ ਉਹ ਔਇਲ ਖਤਮ ਹੋ ਜਾਂਦਾ ਤੇ ਸਾਡੀ ਸਕਿਨ ਜਿਹੜੀ ਹੈ ਨਾ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਸਕਿਨ ਦੇ ਝੁੜੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਸਕਿਨ ਤੇ ਚਮਕ ਨਹੀਂ ਹੁੰਦੀ ਇਸ ਕਰਕੇ ਇਹ ਵਾਲੇ ਔਇਲ ਜਿਹੜੇ ਹੁੰਦੇ ਨੇ ਉਹ ਸਾਡੀ ਸਕਿਨ ਦੇ ਅੰਦਰ ਜਾਣਗੇ ਸਾਡੀ ਸਕਿਨ ਨੂੰ ਰਿਪੇਅਰ ਕਰਨਗੇ ਜਿਹੜੇ ਡੈੱਡ ਸੈਲਸ ਹੁੰਦੇ ਨੇ ਨਾ ਉਹਨਾਂ ਨੂੰ ਦੁਬਾਰਾ ਤੋਂ ਜ਼ਿੰਦਾ ਕਰਨਗੇ ਜਿਹੜੇ ਡੈੱਡ ਹੋ ਗਏ ਹੁੰਦੇ ਨੇ ਸੈਲਸ ਫਿਰ ਦੁਬਾਰਾ ਤੋਂ ਜਾਨ ਆਵੇਗੀ ਔਰ ਦੁਬਾਰਾ ਤੋਂ ਸਾਡੇ ਚਿਹਰੇ ਤੇ ਚਮਕ ਆ ਜਾਵੇਗੀ ਤੇ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਫੇਸ ਤੇ ਲਗਾ ਕੇ ਫੇਰ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ ਮ사ਜ ਮ사ਜ ਇਸ ਤਰੀਕੇ ਨਾਲ ਉੱਪਰਲੀ ਡਾਇਰੈਕਸ਼ਨ ਵਿੱਚ ਕਰਨੀ ਹੈ ਠੀਕ ਹੈ ਇਸ ਤਰੀਕੇ ਨਾਲ ਜਿਹੜੇ ਤੁਸੀਂ ਮ사ਜ ਕਰੋਗੇ ਤੁਹਾਡੀ ਸਕਿਨ ਜਿਹੜੀ ਹੈ ਦਿਨ ਬਹੁਤ ਦਿਨ ਜਿਉਂ-ਜਿਉਂ ਤੁਸੀਂ ਕਰੋਗੇ ਸੱਤਾਂ ਦਿਨਾਂ ਦੇ ਵਿੱਚ ਵਿੱਚ ਦੇਖੋ ਤੁਹਾਡੀ ਸਕਿਨ ਦੇ ਅੰਦਰ ਇੱਕ ਫਰਕ ਆਣਾ ਸ਼ੁਰੂ ਹੋ ਜਾਣਾ ਹੈ ਤੁਹਾਡੀ ਸਕਿਨ ਇੱਕਦਮ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ ਸਕਿਨ ਜਿਹੜੀ ਤਾਂ ਆਪਣੇ ਆਪ ਹੀ ਤੁਹਾਡੇ ਮਤਲਬ ਕਿ ਉਹ ਹੋਣਾ ਸ਼ੁਰੂ ਹੋ ਜਾਣਾ ਹੈ ਕਿ ਵਾਕਿਆ ਹੀ ਸਾਡੀ ਸਕਿਨ ਟਾਈਟ ਹੋ ਰਹੀ ਹੈ ਠੀਕ ਹੈ ਆ ਦੇਖੋ ਜਿੰਨਾ ਦੀ ਸਕਿਨ oily ਹੈ ਉਹ ਇਹਨਾਂ ਸੋਚਣਾ ਕਿ ਸਾਡੀ ਸਕਿਨ oily ਹੈ ਤੇ ਇਸ oil ਨਾਲ ਕੋਈ ਉਹ ਹੋਵੇਗਾ ਤੁਸੀਂ ਕਰਨਾ ਮ사ਜ ਕਰ ਲੈਣੀ ਕਰਨੀ ਹੈ ਦਿਨੇ ਤੁਸੀਂ ਕੀ ਕਰਨਾ ਹੈ ਮਲਤਾਨੀ ਮਿੱਟੀ ਜਿਹੜੀ ਹੁੰਦੀ ਹੈ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਉਹਦਾ ਫੇਸ ਪੈਕ ਬਣਾ ਕੇ ਲਗਾ ਲੈਣਾ ਹੈ ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਵੇ ਮਲਤਾਨੀ ਮਿੱਟੀ ਜਿਹੜੀ ਹੁੰਦੀ ਹੈ ਉਹ ਵੀ ਤੁਹਾਡੀ ਸਕਿਨ ਨੂੰ ਇੱਕਦਮ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਜਦੋਂ ਤੁਸੀਂ ਲਗਾਉਂਦੇ ਹੋ ਨਾ ਫੇਸ ਪੈਕ ਸਿਰਫ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਬੋਲਣਾ ਨਹੀਂ ਹੈਗਾ ਲਗਾ ਕੇ ਆਰਾਮ ਨਾਲ ਸੋ ਜਾਣਾ ਹੈ ਤੇ ਤੁਹਾਡੀ ਸਕਿਨ ਦੇ ਅੰਦਰ ਇੱਕ ਕਸਾਉਪਨ ਆਣਾ ਸ਼ੁਰੂ ਹੋ ਜਾਣਾ ਤੁਹਾਨੂੰ ਆਪਣੇ ਆਪ ਮਹਿਸੂਸ ਹੋਣਾ ਹੈ ਕਿ ਤੁਹਾਡੀ ਸਾਡੀ ਜਿਹੜੀ ਸਕਿਨ ਹੈ ਖਿੱਚੀ ਖਿੱਚੀ ਮਹਿਸੂਸ ਹੋ ਰਹੀ ਹੈ ਤੇ ਉਹ ਸਾਡੀ ਸਕਿਨ ਨੂੰ ਖਿੱਚ ਪੈਣੀ ਸ਼ੁਰੂ ਹੋਣੀ ਸ਼ੁਰੂ ਹੋ ਜਾਣੀ ਹੈ ਤੇ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਮ사ਜ ਮ사ਜ ਜਿਹੜਾ ਅਹਿਮ ਰੋਲ ਹੁੰਦਾ ਹੈ ਸਾਡੀ ਸਕਿਨ ਵਾਸਤੇ ਮ사ਜ ਬਹੁਤ ਵਧੀਆ ਹੁੰਦੀ ਹੈ ਖਾਸ ਕਰਕੇ ਜਦੋਂ 30 ਤੋਂ ਉੱਪਰ ਤੱਕ ਔਰਤਾਂ ਚੱਲੀ ਜਾਂਦੀਆਂ ਨੇ ਤੇ ਆਪਣੀ ਸਕਿਨ ਦਾ ਇਸ ਤਰੀਕੇ ਨਾਲ ਧਿਆਨ ਰੱਖ ਸਕਦੀਆਂ ਨੇ ਤਾਂ ਜੋ ਤੁਹਾਡੀ ਸਕਿਨ ਜਿਹੜੀ ਲੰਬੇ ਟਾਈਮ ਤੱਕ ਜਵਾਨ ਰਹੇ ਲੰਬੇ ਟਾਈਮ ਤੱਕ ਤੁਸੀਂ ਸੋਹਣੇ ਨਜ਼ਰ ਆਉ ਠੀਕ ਹੈ ਤੇ ਤੁਹਾਡੇ 70 ਸਾਲ ਦੇ ਵੀ ਹੋ ਜਾਓਗੇ ਤਾਂ ਵੀ ਝੁਲੜੀਆਂ ਨਹੀਂ ਪਹਿਨਣ ਲੱਗੀਆਂ ਠੀਕ ਹੈ ਤੇ ਅੱਜ ਤੁਸੀਂ ਮੈਨੂੰ ਕਮੈਂਟਾਂ 'ਚ ਦੱਸੋ ਮੇਰੀ ਏਜ ਕਿੰਨੀ ਹੈ ਜਿਹਨੇ ਸਹੀ ਏਜ ਦੱਸ ਦਿੱਤੀ ਤੇ ਆਪਾਂ ਉਹਨੂੰ ਇਨਾਮ ਦੇਵਾਂਗੇ ਠੀਕ ਹੈ ਆ ਦੇਖੋ ਜਿਹਨੇ ਮੇਰੀ ਸਹੀ ਏਜ ਦੱਸੀ ਅੱਜ ਕਮੈਂਟਾਂ 'ਚ ਉਹਨੂੰ ਆਪਾਂ ਇਨਾਮ ਦੇਵਾਂਗੇ ਲਓ ਜੀ ਵੈਸੇ ਮੈਂ ਕਈ ਅ ਵੀਡੀਓ ਵਿੱਚ ਆਪਣੀ ਏਜ ਦੱਸੀ ਹੋਈ ਏ ਤੇ ਅੱਜ ਦੇਖਦੇ ਆਂ ਕੌਣ ਸਹੀ ਏਜ ਦੱਸਦਾ ਮੇਰੀ ਅਗਰ ਜਿਹਨੇ ਏਜ ਦੱਸਤੀ ਮੇਰੀ ਸਹੀ ਉਹਨੂੰ ਆਪਾਂ ਇਨਾਮ ਦੇਵਾਂਗੇ ਹੋ ਸਕਦਾ ਹੈ ਉਹਨਾਂ ਦੇ ਸਕੈਨਰਾਂ ਤੇ ਮੈਂ ਕੁਝ ਇਨਾਮ ਸੈਂਡ ਕਰ ਸਕਾਂ ਕੁਝ ਮਨੀ ਸੈਂਡ ਕਰ ਸਕਾਂ ਠੀਕ ਏ ਬਾਤ ਵਾਤ ਵੀਡੀਓ ਸ਼ੇਅਰ ਕਰਿਆ ਕਰੋ ਆਪਾਂ ਇਨਾਮ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵਿੱਚ ਆਪਾਂ ਵੀਡੀਓ ਤੇ ਇਨਾਮ ਰੱਖਿਆ ਕਰਾਂਗੇ ਜਿਹੜੇ ਮੇਰੇ ਭੈਣ ਭਰਾ ਨੇ ਬਾਅਦ ਸਬਸਕ੍ਰਾਈਬ ਸ਼ੇਅਰ ਕੀਤੀ ਵੀਡੀਓ ਤੇ ਵਧੀਆ ਵੋਟਸ ਕੀਤੀ ਆਉਣ ਵਾਲੇ ਸਮੇਂ 'ਚ ਆਪਾਂ ਉਹਨੂੰ ਇਨਾਮ ਜ਼ਰੂਰ ਦਵਾ ਕਰਾਂਗੇ ਮੈਂ ਇਨਕਮ ਕਰਦੀ ਆ ਤੁਸੀਂ ਵੀ ਮੇਰੇ ਨਾਲ ਨਾਲ ਮੇਰੇ ਚੈਨਲ ਤੋਂ ਇਨਕਮ ਕਰੋ ਠੀਕ ਹੈ ਲੋ ਜੀ ਇਸ ਤਰੀਕੇ ਨਾਲ ਕਰ ਲਈਏ ਮ사ਜ ਇਸ ਤਰੀਕੇ ਨਾਲ 10 ਮਿੰਟ ਤੁਸੀਂ ਲਾਣੇ ਨੇ ਮ사ਜ ਨੂੰ ਕਰਨੀ ਹੈ ਇਸ ਤਰੀਕੇ ਨਾਲ ਉੱਪਰ ਨੂੰ ਆ ਦੇਖੋ ਇਸ ਤਰੀਕੇ ਨਾਲ ਠੀਕ ਹੈ ਆ ਦੇਖੋ ਸੀਰਮ ਅੰਦਰ ਹੀ ਸਮਾ ਗਿਆ ਪਤਾ ਹੀ ਨਹੀਂ ਲੱਗ ਰਿਹਾ ਵੀ ਚਿਹਰੇ ਤੇ ਸੀਰਮ ਲੱਗਾ ਹੋਇਆ ਹੈ ਆ ਦੇਖੋ ਬਹੁਤ ਹੀ ਸੋਫਟ ਚਿਹਰਾ ਹੋ ਜਾਂਦਾ ਜਦੋਂ ਤੁਸੀਂ ਸੀਰੇ ਉੱਠੋਗੇ ਨਾ ਰਾਤ ਨੂੰ ਲਗਾ ਕੇ ਸੋ ਜਾਓਗੇ